ਦਰਵਾਜ਼ਾ ਖੜਕਾਉਂਦੇ ਹਨ। ਸਭਨਾਂ ਨੂੰ ਆਖਦੇ ਨੇ ਕਿ ਭਾਈ, ਅਸੀਂ ਫਕੀਰ ਹਾਂ, ਸਾਧੂ ਹਾਂ, ਮੁਸਾਫਰ ਹਾਂ, ਅਸੀਂ ਇੱਕ ਰਾਤ ਜਾਂ ਦੋ ਰਾਤਾਂ ਹਰ ਨਗਰ ਵਿੱਚ ਰਹਿੰਦੇ ਹਾਂ ਤੇ ਅਗਲੇ ਮਾਰਗ ਤੇ ਚੱਲ ਪੈਂਦੇ ਹਾਂ। ਭਾਈ, ਸਾਨੂੰ ਰਾਤ ਕੱਟਣ ਦੇ ਲਈ ਕੋਈ ਥਾਂ ਦਿੱਤੀ ਜਾਵੇ। ਪਰ ਦੀਪਾਲਪੁਰ ਨਗਰ ਦੇ ਲੋਕਾਂ ਨੇ ਪੁੱਛਿਆ ਕਿ ਤੁਸੀਂ ਕਿਸ ਜਾਤ ਦੇ ਨਾਲ ਸੰਬੰਧ ਰੱਖਦੇ ਹੋ? ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਜਾਤ ਪਾਤ ਦਾ ਬੜਾ ਬੋਲਬਾਲਾ ਸੀ। ਭਾਈ ਮਰਦਾਨਾ ਸਾਹਿਬ ਕਹਿਣ ਲੱਗੇ, ਜੀ ਮੇਰੀ ਜਾਤ ਤੇ ਮੁਸਲਮਾਨ ਹੈ ਔਰ ਮੇਰੇ ਗੁਰੂ ਦੀ ਜਾਤ ਹੀ ਕੋਈ ਨਹੀਂ। ਉਹ ਨਾ ਤੇ ਹਿੰਦੂ ਨੇ, ਨਾ ਮੁਸਲਮਾਨ ਨੇ। ਲੋਕਾਂ ਨੇ ਪੁੱਛਣਾ ਵੀ ਕਿਸੇ ਨਾ ਕਿਸੇ ਧਰਮ ਵਿੱਚ ਤੇ ਪੈਦਾ ਹੋਏ ਹੋਣੇ ਆ, ਕੋਈ ਤੇ ਧਰਮ ਹੋਏਗਾ, ਕਿਉਂਕਿ ਚਾਰ ਧਰਮ ਨੇ, ਖੱਤਰੀ, ਬ੍ਰਾਹਮਣ, ਸੂਦ, ਵੈਸ, ਕਿਸ ਧਰਮ ਦੇ ਨੇ? ਭਾਈ ਮਰਦਾਨਾ ਸਾਹਿਬ ਜੀ ਨੇ ਦੱਸਿਆ ਜੀ ਉਹ ਖੱਤਰੀ ਨੇ। ਕਹਿੰਦੇ ਕਮਾਲ ਦੀ ਗੱਲ ਹੈ, ਇੱਕ ਮੁਸਲਮਾਨ, ਦੂਜਾ ਖੱਤਰੀ, ਇਹ ਕਿਵੇਂ ਹੋ ਸਕਦਾ? ਸਾਰੇ ਦੀਪਾਲਪੁਰ ਦੇ ਲੋਕਾਂ ਨੇ ਜੀ ਇਨਕਾਰ ਕਰ ਦਿੱਤਾ, ਮਨ੍ਹਾ ਕਰ ਦਿੱਤਾ। ਤੇ ਧੰਨ ਭਾਈ ਮਰਦਾਨਾ ਜੀ ਵਾਪਸ ਆ ਕੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਖਦੇ ਨੇ, ਸਤਿਗੁਰੂ ਜੀ, ਨਗਰ ਦੇ ਵਿੱਚ ਕਿਤੇ ਰਹਿਣ ਨੂੰ ਥਾਂ ਨਹੀਂ ਮਿਲੀ। ਸਤਿਗੁਰੂ ਗੁਰੂ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ, ਜੇ ਨਗਰ ਦੇ ਵਿੱਚ ਥਾਂ ਨਹੀਂ ਹੈ ਤੇ ਫਿਰ ਆਪਣਾ ਰਹਿਣ ਦਾ ਵੀ ਕੀ ਫਾਇਦਾ? ਸਾਧੂ ਚੱਲਦੇ ਭਲੇ ਤੇ ਨਗਰੀ ਬਸਦੀ ਭਲੀ। ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ, ਭਾਈ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਚਾਲਾ ਮਾਰਦੇ ਆ ਜੀ, ਦੀਪਾਲਪੁਰ ਨਗਰ ਤੋਂ ਦੂਸਰੇ ਰਸਤੇ ਤੇ ਜਾਂਦੇ ਆ। ਇੱਕ ਕੁੱਲੀ ਬਣੀ ਹੈ, ਛੰਨ ਬਣੀ ਹੈ ਕਾਨਿਆਂ ਦੀ। ਉਸ ਛੰਨ ਦੇ ਵਿੱਚੋਂ ਹਾਏ ਹਾਏ ਦੀਆਂ ਆਵਾਜ਼ਾਂ ਆਉਂਦੀਆਂ ਨੇ। ਦੀਵੇ ਦੀ ਲੋਅ ਵਗਦੀ ਹੈ, ਜਲਦਾ ਹੈ ਦੀਵੇ ਦੀ ਲੋਅ ਦੇਖ ਕੇ ਭਾਈ ਮਰਦਾਨਾ ਸਾਹਿਬ ਕਹਿਣ ਲੱਗੇ, ਸਤਿਗੁਰੂ ਜੀ, ਆ ਕੁੱਲੀ 'ਚ ਹੀ ਰਾਤ ਕੱਟ ਲਈਏ, ਸਵੇਰੇ ਚਲੇ ਚੱਲਾਂਗੇ। ਮਹਾਰਾਜ ਕਹਿੰਦੇ, ਜਿਵੇਂ ਤੈਨੂੰ ਠੀਕ ਲੱਗਦਾ। ਭਾਈ ਮਰਦਾਨਾ ਕੁੱਲੀ ਦੇ ਨਜ਼ਦੀਕ ਜਾਂਦਾ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਕਹਿੰਦੇ ਆ, ਮਰਦਾਨਿਆ, ਅੰਦਰ ਜਾ ਕੇ ਵੇਖ ਕੌਣ ਹੈ। ਤੇ ਭਾਈ ਮਰਦਾਨਾ ਜੀ ਜਦੋਂ ਅੰਦਰ ਜਾਂਦਾ ਹੈ, ਇੱਕ ਕੋਹੜੀ ਪਿਆ ਜਿਹਦੇ ਸਾਰੇ ਸਰੀਰ ਤੇ ਕੋਹੜ ਹੈ। ਕੋਹੜ ਦੀ ਬੜੀ ਭਿਅੰਕਰ ਬਿਮਾਰੀ ਸੀ ਜੀ, ਹੁਣ ਤੇ ਤਕਰੀਬਨ ਆਲ ਵਰਲਡ ਦੁਨੀਆ ਦੇ ਵਿੱਚੋਂ ਖਤਮ ਹੋ ਗਈ, ਕਿਸੇ ਕਿਸੇ ਇਲਾਕੇ ਵਿੱਚ ਸੁਣਨ ਨੂੰ ਮਿਲਦਾ ਹੈ ਕਿ ਕਿਤੇ ਕਿਤੇ ਨਾਮੁਰਾਦ ਬਿਮਾਰੀ ਹੈ। ਜਿਵੇਂ ਪਿੱਛੇ ਜਿਹੇ ਆਪ ਜੀਆਂ ਨੇ ਕਰੋਨਾ ਦਾ ਸੰਤਾਪ ਹੰਢਾਇਆ ਹੈ, ਆਪਾਂ ਸਾਰਿਆਂ ਨੇ ਵੀ ਕਰੋਨੇ ਦਾ ਬੜਾ ਲੋਕਾਂ ਦੇ ਵਿੱਚ ਸਹਿਮ ਪੈ ਗਿਆ ਸੀ, ਡਰ ਪੈ ਗਿਆ ਸੀ। ਇਸੇ ਤਰ੍ਹਾਂ ਬੜੀ ਭਿਅੰਕਰ ਬਿਮਾਰੀ ਸੀ ਜਿਹੜੀ ਜਿਸ ਸਰੀਰ ਨੂੰ ਲੱਗਦੀ ਸੀ, ਸਰੀਰ ਦੇ ਹਰ ਅੰਗ ਦੇ ਉੱਪਰ ਜ਼ਖਮ ਹੋ ਜਾਣੇ, ਫੋੜੇ ਫਿਣਸੀਆਂ ਨਿਕਲ ਆਉਣੇ, ਪਸ ਭਰ ਜਾਣੀ, ਗੰਦੀ ਬੋ ਆਉਣੀ, ਤੇ ਜਿਹਦੇ ਕਰਕੇ ਲੋਕੀ ਘ੍ਰਿਣਾ ਕਰਦੇ ਸਨ। ਹੁਣ ਜਦੋਂ ਭਾਈ ਮਰਦਾਨਾ ਸਾਹਿਬ ਕੁੱਲੀ ਦੇ ਅੰਦਰ ਵੜਿਆ ਜੀ, ਬੜੀ ਗੰਦੀ ਬੋ ਮਾਰਦੀ ਹੈ। ਭਾਈ ਮਰਦਾਨਾ ਉਸੇ ਤਰ੍ਹਾਂ ਨੱਕ ਨੂੰ ਫੜ ਕੇ ਬਾਹਰ ਆ ਗਿਆ, ਕਹਿੰਦਾ, ਮਹਾਰਾਜ ਚੱਲੀਏ। ਸਤਿਗੁਰੂ ਕਹਿੰਦੇ, ਮਰਦਾਨਿਆ ਕੀ ਹੋਇਆ? ਕਹਿੰਦਾ, ਸਤਿਗੁਰੂ ਜੀ, ਆਪਾਂ ਨਹੀਂ ਰਹਿ ਸਕਦੇ ਇੱਥੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਕਿਉਂ? ਕਹਿੰਦਾ, ਮਹਾਰਾਜ ਜੀ, ਅੰਦਰ ਤੇ ਖੜਿਆ ਨਹੀਂ ਜਾਂਦਾ, ਰਾਤ ਦੇ ਦੂਰ ਦਾ ਕੱਟਣ ਦਾ ਦੂਰ ਦਾ ਗੱਲ ਹੈ। ਮਹਾਰਾਜ ਕਹਿਣ ਲੱਗੇ, ਮਰਦਾਨਿਆ, ਦੱਸ ਤੇ ਸਹੀ ਹੋਇਆ ਕੀ? ਕਹਿੰਦਾ, ਮਹਾਰਾਜ ਜੀ, ਇੱਕ ਅੰਦਰ ਮਨੁੱਖ ਪਿਆ, ਸਰੀਰ ਪਿਆ, ਸਾਰਾ ਸਰੀਰ ਜ਼ਖਮੀ ਹੈ, ਇੰਜ ਲੱਗਦਾ ਜਿਵੇਂ ਕੋਹੜ ਫੁੱਟਿਆ ਹੋਵੇ। ਮਹਾਰਾਜ ਜੀ, ਆਪਾਂ ਨਹੀਂ ਰਹਿ ਸਕਦੇ। ਸਤਿਗੁਰੂ ਕਹਿੰਦੇ, ਮਰਦਾਨਿਆ, ਇਹ ਦੀਪਾਲਪੁਰ ਨਗਰ ਦੇ ਵਿੱਚ ਆਪਾਂ ਉਦਾਂ ਹੀ ਨਹੀਂ ਆਏ, ਇਸ ਕੋਹੜੀ ਦਾ ਰੋਗ ਦੂਰ ਕਰਨ ਦੇ ਲਈ ਤਾਂ ਆਪਾਂ ਆਏ ਹਾਂ। ਭਾਈ ਮਰਦਾਨਾ ਸਾਹਿਬ ਨੂੰ ਮਹਾਰਾਜ ਕਹਿੰਦੇ, ਮਰਦਾਨਿਆ, ਨਫ਼ਰਤ ਨਹੀਂ ਕਰੀਦੀ ਰੱਬ ਦੇ ਪਿਆਰਿਆਂ ਦੇ ਨਾਲ, ਰੱਬ ਦੇ ਬੰਦਿਆਂ ਦੇ ਨਾਲ ਪਿਆਰ ਪਾਈਦਾ ਹੈ। ਭਾਈ ਮਰਦਾਨਾ ਸਾਹਿਬ ਨੂੰ ਮਹਾਰਾਜ ਜੀ ਸਮਝਾਉਂਦੇ ਆ, ਅੰਦਰ ਜਾਂਦੇ ਆ ਭਾਈ ਮਰਦਾਨੇ ਨੂੰ ਮਹਾਰਾਜ ਨੇ ਇੱਕ ਹੁਕਮ ਕੀਤਾ ਕਿ ਜਾ, ਉਹਨੂੰ ਬਾਂਹ ਤੋਂ ਫੜ ਕੇ ਬਾਹਰ ਲੈ ਕੇ ਆ। ਭਾਈ ਮਰਦਾਨਾ ਅੰਦਰ ਜਾਂਦਾ ਜੀ, ਉਸ ਕੋਹੜੀ ਨੂੰ ਜਾ ਕੇ ਕਹਿੰਦਾ, ਭਾਈ, ਤੈਨੂੰ ਬਾਹਰ ਬਾਬੇ ਨਾਨਕ ਨੇ ਬੁਲਾਇਆ। ਉਹ ਕੋਹੜੀ ਕਹਿੰਦਾ, ਜੀ ਮੈਨੂੰ ਹੱਥ ਨਾ ਲਾਇਓ, ਮੈਨੂੰ ਛੂਤ ਦੀ ਬਿਮਾਰੀ ਹੈ, ਤੁਸੀਂ ਮੈਨੂੰ ਹੱਥ ਲਾਓਗੇ ਤੁਹਾਨੂੰ ਵੀ ਹੋ ਜਾਏਗੀ। ਪਰ ਭਾਈ ਮਰਦਾਨਾ ਜੀ ਕਹਿਣ ਲੱਗੇ, ਨਹੀਂ, ਮੈਨੂੰ ਮੇਰੇ ਗੁਰੂ ਦੇ ਬਚਨਾਂ ਤੇ ਭਰੋਸਾ ਹੈ। ਜੇ ਮੇਰੇ ਗੁਰੂ ਨੇ ਕਿਹਾ ਨਾ ਵੀ ਕਿਸੇ ਦਾ ਭਲਾ ਕਰਨਾ, ਤੇ ਇਹਦੇ ਵਿੱਚ ਭਾਵੇਂ ਦੀ ਕੁਝ ਵੀ ਹੋ ਜਾਵੇ, ਮੈਨੂੰ ਬਿਮਾਰੀ ਛੱਡ ਮੌਤ ਵੀ ਆ ਜਾਵੇ, ਮੈਂ ਗੁਰੂ ਦੇ ਬਚਨਾਂ ਤੋਂ ਉਲਟ ਨਹੀਂ ਹੋ ਸਕਦਾ। ਭਾਈ ਮਰਦਾਨੇ ਦਾ ਬਚਨ ਸੁਣ ਕੇ ਉਹ ਕੋਹੜੀ ਖੜ੍ਹਾ ਹੁੰਦਾ ਜੀ, ਜ਼ਖਮੀ ਹਾਲਤ ਦੇ ਵਿੱਚ ਬਾਹਰ ਆਉਂਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਜਦੋਂ ਦਰਸ਼ਨ ਕੀਤੇ ਨਾ ਜੀ, ਅੱਧਾ ਰੋਗ ਤੇ ਉਦੋਂ ਹੀ ਦੂਰ ਹੋ ਗਿਆ। ਮਹਾਰਾਜ ਪੁੱਛਦੇ ਆ, ਕਹਿੰਦੇ, ਭਾਈ ਤੇਰਾ ਨਾਮ ਕੀ ਹੈ? ਕਹਿੰਦੇ, ਮਹਾਰਾਜ, ਕਿਸੇ ਸਮੇਂ ਦੀਪਾਲਪੁਰ ਦਾ ਮੈਂ ਚੌਧਰੀ ਸੀ, ਕਿਸੇ ਟਾਈਮ ਮੇਰੀ ਤੂਤੀ ਬੋਲਦੀ ਸੀ ਆਲੇ ਦੁਆਲੇ ਪਿੰਡਾਂ 'ਚ। ਮਹਾਰਾਜ, ਮੈਨੂੰ ਸ਼ਾਹੂਕਾਰ ਸੇਠ ਪ੍ਰੇਮ ਚੰਦ ਜੀ ਕਹਿੰਦੇ ਸੀ। ਸਮਾਂ ਸੀ ਕਦੇ। ਮਹਾਰਾਜ ਜੀ, ਫਿਰ ਸਮੇਂ ਨੇ ਐਸੀ ਕਰਵਟ ਲਈ ਕਿ ਆਹ ਸ਼ਾਹੂਕਾਰ ਪ੍ਰੇਮ ਚੰਦ ਤੋਂ ਹੁਣ ਪ੍ਰੇਮਾ ਕੋਹੜੀ ਹੀ ਰਹਿ ਗਿਆ ਬਣ ਕੇ। ਮਹਾਰਾਜ ਕਹਿੰਦੇ, ਭਾਈ ਪ੍ਰੇਮਿਆ, ਇਹ ਤੇਰੇ ਕਰਮਾਂ ਦੀ ਸਜ਼ਾ ਹੈ, ਕਰਨੀ ਆਪੋ ਆਪਣੀ ਕੇ ਨੇੜੇ ਤੇ ਦੂਰ। ਕਹਿੰਦੇ ਕਿਤੇ ਨੇੜੇ ਕਿਸੇ ਨੂੰ, ਕਿਸੇ ਨੂੰ ਦੂਰ ਮਿਲਦੀ ਹੈ। ਜਿਹੜੇ ਤੇਰੇ ਕਰਮਾਂ ਦੀ ਸਜ਼ਾ ਹੈ, ਤੂੰ ਜੀਵਨ ਬਤੀਤ ਕਰਦਿਆਂ ਕਦੇ ਦਾਨ ਪੁੰਨ ਨਹੀਂ ਕੀਤਾ, ਹਮੇਸ਼ਾ ਪਾਪ ਹੀ ਕਰਦਾ ਰਿਹਾ, ਤੇਰੇ ਪਾਪਾਂ ਦੀ ਸਜ਼ਾ ਤੈਨੂੰ ਮਿਲੀ ਹੈ। ਕਹਿੰਦਾ, ਮਹਾਰਾਜ ਜੀ ਭਲਾ ਕਰੋ, ਛੁਟਕਾਰਾ ਕਰਾਓ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਸਤਿਗੁਰੂ ਜੀ ਹੁਣ ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ, ਆਉ ਖੁਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਮਹਾਰਾਜ ਦਾ ਹੁਕਮ ਸੁਣਿਆ ਜੀ ਆਪਾਂ। ਫਿਰ ਵੈਦ ਗੁਰੂ ਨਾਨਕ ਦੇਵ ਮਹਾਰਾਜ ਬਣਦੇ ਆ ਤੇ ਦਵਾਈ ਕਿਹੜੀ ਦਿੰਦੇ ਆ? ਸਤਿਨਾਮ ਵਾਹਿਗੁਰੂ ਦੀ। ਭਾਈ ਮਰਦਾਨੇ ਨੂੰ ਮਹਾਰਾਜ ਕਹਿੰਦੇ, ਰਬਾਬ ਛੇੜੈ, ਬਾਣੀ ਆਈ ਹੈ, ਭਾਈ ਮਰਦਾਨਾ ਜੀ ਰਬਾਬ ਦੀਆਂ ਸੁਰਾਂ ਨੂੰ ਛੇੜਦੇ ਜੇ। ਭਾਈ ਮਰਦਾਨਾ ਜੀ ਰਬਾਬ ਵਜਾਉਣੀ ਸ਼ੁਰੂ ਕਰਦੇ ਆ ਤੇ ਗੁਰੂ ਨਾਨਕ ਦੇਵ ਮਹਾਰਾਜ ਸ਼ਬਦ ਸ਼ੁਰੂ ਕਰਦੇ ਨੇ, ਰੋਗੀ ਕਾ ਪ੍ਰਭ ਖੰਡੋ ਰੋਗ। ਐ ਮੇਰੇ ਮਾਲਕਾ, ਰੋਗੀਆਂ ਦੇ ਰੋਗ ਦੂਰ ਕਰਨ ਦੀ ਸਮਰੱਥਾ ਤੇਰੇ ਵਿੱਚ ਹੈ। ਤੇ ਪ੍ਰੇਮੇ ਕੋਹੜੀ ਦੀ ਸੁਰਤ ਜੁੜ ਗਈ, ਬਾਣੀ ਸੁਣਦਿਆਂ ਸੁਣਦਿਆਂ ਸਤ ਬੁੱਧ ਭੁੱਲ ਗਈ ਜੀ, ਦਸਮ ਦਰਬਾਰ ਵਿੱਚ ਸੁਰਤ ਚਲੇ ਗਈ। ਭਾਈ ਮਰਦਾਨਾ ਸਾਹਿਬ ਰਬਾਬ ਵਜਾਉਂਦੇ ਰਹੇ, ਗੁਰੂ ਨਾਨਕ ਦੇਵ ਮਹਾਰਾਜ ਜੀ ਸ਼ਬਦ ਗਾਇਨ ਕਰਦੇ ਰਹੇ ਜੀ। ਤੇ ਜਦੋਂ ਭਾਈ ਮਰਦਾਨੇ ਨੇ ਰਬਾਬ ਦੀਆਂ ਸੁਰਾਂ ਬੰਦ ਕੀਤੀਆਂ, ਗੁਰੂ ਨਾਨਕ ਦੇਵ ਮਹਾਰਾਜ ਨੇ ਸਮਾਪਤੀ ਕੀਤੀ। ਪ੍ਰੇਮੇ ਕੋਹੜੀ ਨੇ ਅੱਖਾਂ ਖੋਲ੍ਹੀਆਂ, ਆਪਣੇ ਹੱਥਾਂ ਨੂੰ ਦੇਖਦਾ, ਕਿਤੇ ਵੀ ਕੋਹੜ ਦਾ ਰੋਗ ਹੀ ਨਹੀਂ, ਸਾਰਾ ਸਰੀਰ ਠੀਕ ਹੋ ਚੁੱਕਿਆ। ਹੈਰਾਨ ਹੋ ਗਿਆ, ਖੜ੍ਹਾ ਹੋ ਗਿਆ, ਨੱਚਦਾ ਹੈ ਜੀਹਤੋਂ ਤੁਰਿਆ ਨਹੀਂ ਸੀ ਜਾਂਦਾ। ਜਿਹੜਾ ਹਾਏ ਹਾਏ ਕਰਦਾ ਸੀ, ਹੁਣ ਖੜ੍ਹਾ ਹੋ ਕੇ ਵੇਖਦਾ। ਇਸ ਕੌਤਕ ਨੂੰ ਵੇਖ ਕੇ ਹੈਰਾਨ ਹੋ ਗਿਆ ਜੀ। ਸਵੇਰ ਹੋ ਗਈ, ਦਿਨ ਚੜ੍ਹਿਆ, ਪ੍ਰੇਮਾ ਕੋਹੜੀ ਆਪਣੀ ਹਵੇਲੀ ਵਿੱਚ ਜਾਂਦਾ। ਨੂੰਹਾਂ ਵੇਖਦੀਆਂ ਵੀ ਪ੍ਰੇਮਾ ਸਾਡਾ ਸਹੁਰਾ ਆਉਂਦਾ ਜੀ। ਉਹ ਹੈਰਾਨ ਹੋ ਗਈਆਂ, ਪਛਾਣਦੀਆਂ ਹੀ ਨਹੀਂ। ਆਪਣੀਆਂ ਨੂੰਹਾਂ ਨੂੰ ਜਾ ਕੇ ਕਹਿੰਦਾ, ਭਾਈ ਪਛਾਣਿਆ? ਤੇ ਉਹ ਨੂੰਹਾਂ ਕਹਿੰਦੀਆਂ, ਕੌਣ ਹੈ ਬਾਪੂ ਤੂੰ? ਤੈਨੂੰ ਪਹਿਲਾਂ ਤਾਂ ਕਦੇ ਦੇਖਿਆ ਨਹੀਂ। ਕਹਿੰਦਾ, ਕਮਲਿਓ, ਤੁਹਾਡਾ ਸਹੁਰਾ ਮੈਂ। ਉਹ ਨੂੰਹਾਂ ਕਹਿੰਦੀਆਂ ਵੀ ਤੁਹਾਨੂੰ ਕੀ ਹੋ ਗਿਆ, ਕਿਵੇਂ ਰੋਗ ਠੀਕ ਹੋ ਗਿਆ? ਪ੍ਰੇਮਾ ਕੋਹੜੀ ਕਹਿੰਦਾ, ਮੇਰੀ ਛੰਨ ਦੇ ਵਿੱਚ ਦੀਨ ਦੁਨੀਆ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਿਰਾਜੇ ਨੇ, ਉਹਨਾਂ ਨੇ ਮੇਰੇ ਰੋਗ ਦੂਰ ਕੀਤੇ ਆ। ਨਗਰ ਦੀਪਾਲਪੁਰ ਦੇ ਵਿੱਚ ਜੀ ਸਾਰੇ ਰੌਲਾ ਪੈ ਗਿਆ, ਸਾਰੀ ਸੰਗਤ ਇਕੱਠੀ ਹੋਈ। ਮਹਾਰਾਜ ਤੋਂ ਮਾਫੀ ਮੰਗੀ, ਸਤਿਗੁਰੂ ਜੀ ਅਸੀਂ ਭੁੱਲਣਹਾਰ ਆਂ, ਆਪ ਜੀ ਭੁੱਲਾਂ ਬਖਸ਼ਣ ਹਾਰੇ ਹੋ, ਕਿਰਪਾ ਕਰੋ ਸਤਿਗੁਰੂ ਜੀ, ਸਾਡੇ ਤੇ ਮਿਹਰ ਭਰਿਆ ਹੱਥ ਰੱਖੋ, ਸਾਡੀਆਂ ਗਲਤੀਆਂ ਨੂੰ ਮਾਫ ਕਰੋ। ਗੁਰੂ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਦਇਆ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਭਾਈ ਐਂ ਕਰੋ, ਸਾਰੇ ਨਗਰ ਵਾਲੇ ਨਾ ਉਗਰਾਹੀ ਕਰੋ ਤੇ ਇੱਥੇ ਸੋਹਣੀ ਧਰਮਸ਼ਾਲਾ ਬਣਾ, ਰੋਜ਼ ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ, ਤੁਹਾਡੇ ਨਗਰ ਦਾ ਭਲਾ ਹੋਵੇਗਾ। ਫਿਰ ਸਾਰੇ ਨਗਰ ਨੇ ਉਗਰਾਹੀ ਕੀਤੀ ਜੀ। ਕੋਈ ਲੱਕੜਾਂ ਲਿਆਇਆ, ਕੋਈ ਬਾਲੇ ਲਿਆਇਆ, ਕੋਈ ਸਤੀਰੀਆਂ ਲਿਆਇਆ, ਕੋਈ ਗਾਰਾ ਲਿਆਇਆ, ਕੋਈ ਇੱਟਾਂ ਲਿਆਇਆ। ਇਸ ਤਰ੍ਹਾਂ ਉਹਨਾਂ ਨੇ ਕਮਰਾ ਤਿਆਰ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਨੇ ਪ੍ਰੇਮੇ ਕੋਹੜੀ ਨੂੰ ਸਿੱਖੀ ਦੀ ਪਗੜੀ ਬਖਸ਼ੀ, ਮੰਜੀ ਬਖਸ਼ੀ। ਮਹਾਰਾਜ ਕਹਿੰਦੇ, ਭਾਈ ਉਹ ਸਾਰੀ ਸੰਗਤ ਪ੍ਰੇਮੇ ਦੇ ਕੋਲੋਂ ਬਚਨ ਸੁਣਿਆ ਕਰੋ ਗੁਰੂ ਘਰ ਦੇ, ਤੁਸੀਂ ਸਾਰਿਆਂ ਦਾ ਭਲਾ ਹੋ ਜਾਵੇਗਾ। ਇਹ ਹੈ ਗੁਰੂ ਮਹਾਰਾਜ ਦੀ ਕਿਰਪਾ ਜੀ। ਮਹਾਰਾਜ ਕਹਿੰਦੇ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ, ਆਉ ਖੁਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਸਤਿਗੁਰੂ ਜੀ ਇਸ ਤਰ੍ਹਾਂ ਜੀ ਰੋਗ ਦੂਰ ਕਰ ਦਿੰਦੇ ਆ, ਜਮਾਂ ਦੀ ਫਾਹੀ ਕੱਟਣ ਦੀ ਸਮਰੱਥਾ ਮਾਲਕ ਦੇ ਹੱਥ ਵਿੱਚ ਹੈ। ਰਹਾਓ। ਫਿਰ ਅਗਲੇ ਪਾਵਨ ਸ਼ਬਦ ਵਿੱਚ ਮਹਾਰਾਜ ਜੀ ਅਗਲੀਆਂ ਪੰਕਤੀਆਂ ਉਚਾਰਨ ਕਰਦੇ ਨੇ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਹੇ ਭਾਈ, ਉਹ ਮਾਲਕ, ਉਹ ਵਾਹਿਗੁਰੂ ਬੜਾ ਸਮਰੱਥ ਹੈ। ਉਹ ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਣੇ ਹਾਰਾ। ਉਹਦਾ ਹੀ ਕੀਤਾ ਸਭ ਕੁਝ ਹੋ ਰਿਹਾ, ਉਹਦੇ ਹੁਕਮ ਤੋਂ ਬਿਨਾਂ ਦੁਨੀਆ ਤੇ ਕੋਈ ਕਾਰਜ ਨਹੀਂ ਹੋ ਸਕਦਾ। ਦੁਨੀਆ ਦੀ ਹਰ ਵਸਤੂ ਉਹਦੇ ਹੁਕਮ ਵਿੱਚ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਸਾਰਾ ਸੰਸਾਰ ਉਹਦੇ ਹੁਕਮ ਵਿੱਚ ਹੈ। ਇਸ ਕਰਕੇ ਉਹਦਾ ਹੀ ਕੀਤਾ ਹੋ ਰਿਹਾ ਜੀ, ਜੋ ਕੁਝ ਵੀ ਚੱਲ ਰਿਹਾ ਸੰਸਾਰ ਵਿੱਚ। ਮਹਾਰਾਜ ਕਹਿੰਦੇ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਉਹ ਗੁਰੂ ਕਿਰਪਾ ਕਰਕੇ ਜੀ ਆਪਣੇ ਦਾਸਰਿਆਂ ਨੂੰ ਆਪ ਮਿਹਰ ਭਰੇ ਹੱਥ ਰੱਖ ਕੇ ਬਚਾ ਲੈਂਦਾ ਜੀ, ਪਾਰ ਉਤਾਰਾ ਕਰ ਦਿੰਦਾ ਹੈ ਸਤਿਗੁਰੂ। ਇੱਥੇ ਮਾਲਕ ਜਿਉਂਦਿਆਂ ਨੂੰ, ਮਰਿਆਂ ਨੂੰ ਵੀ ਜੀਵਨ ਦੇ ਦਿੰਦੇ ਆ। ਮਿਰਤਕ ਕੋ ਜਿਵਾਲਣ ਹਾਰੇ। ਮਹਾਰਾਜ ਜੀ ਇੱਥੇ ਜਿਉਂਦਿਆਂ ਨੂੰ ਵੀ ਜੀਵਨ ਬਖਸ਼ਦੇ ਨੇ। ਛੋਟੀ ਜਿਹੀ ਵਿਚਾਰ ਦੇ ਨਾਲ ਆਪਾਂ ਸਮਾਪਤੀ ਕਰੀਏ ਜੀ। ਮਹਾਰਾਜ ਸਹਿਬਾਜਪੁਰ ਨਗਰ ਪਹੁੰਚਦੇ ਆ ਜੀ। ਲਾਹੌਰ ਦਾ ਨਗਰ ਹੈ, ਲਾਹੌਰ ਦਾ। ਤੁਸੀਂ ਬੜੀ ਵਾਰ ਇਤਿਹਾਸ ਸੁਣਿਆ, ਦੋ ਸਿੱਖ ਨੇ, ਦੋਨੇ ਪਿਓ ਪੁੱਤ ਨੇ, ਭਾਈ ਮੂਸਣ ਤੇ ਭਾਈ ਸੰਮਣ ਜੀ। ਜਿਹੜਾ ਭਾਈ ਮੂਸਣ ਹੈ ਉਹ ਬਾਪ ਹੈ ਜੀ, ਭਾਈ ਸੰਮਣ ਬੇਟਾ ਹੈ। ਬਹੁਤ ਸ਼ਰਧਾ ਸੀ ਮਹਾਰਾਜ ਦੇ ਚਰਨਾਂ ਦੇ ਵਿੱਚ, ਗੁਰੂ ਅਰਜਨ ਦੇਵ ਮਹਾਰਾਜ ਦੇ। ਰੋਜ਼ ਕਿਰਤ ਬਿਰਤ ਕਰਦੇ ਨੇ, ਦਿਹਾੜੀ ਜੋਤਾ ਕਰਦੇ ਆ, ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਆ ਜੀ।
ਪਤਾ ਲੱਗਿਆ ਕਿ ਨਗਰ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਆਏ ਨੇ ਜੀ, ਦਰਸ਼ਨ ਕਰਨ ਲਈ ਚਲੇ ਗਏ। ਹੁਣ ਜਿਹੜੇ ਅਮੀਰ ਬੰਦੇ ਨੇ, ਉਹ ਸਾਰੇ ਮਹਾਰਾਜ ਨੂੰ ਬੇਨਤੀਆਂ ਕਰ ਰਹੇ ਨੇ, ਸਤਿਗੁਰੂ ਜੀ ਸਾਨੂੰ ਸੇਵਾ ਬਖਸ਼ੋ, ਸਾਨੂੰ ਸੇਵਾ ਬਖਸ਼ੋ। ਇਹਨਾਂ ਦਾ ਵੀ ਮਨ ਕੀਤਾ, ਇਹ ਵੀ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਸੇਵਾ ਬਖਸ਼ੋ। ਮਹਾਰਾਜ ਕਹਿੰਦੇ, ਭਾਈ ਕੱਲ੍ਹ ਨੂੰ ਆਵਾਂਗੇ ਤੁਹਾਡੇ ਘਰੇ, ਪ੍ਰਸ਼ਾਦਾ ਪਾਣੀ ਤਿਆਰ ਰੱਖਿਓ। ਘਰੇ ਗਏ, ਘਰ ਵਾਲੀ ਨੂੰ ਜਾ ਕੇ ਦੱਸਦੇ ਆ ਮਹਾਰਾਜ ਨੇ ਆਉਣਾ। ਬੜੀ ਖੁਸ਼ ਹੋਈ, ਪਰ ਚਿੰਤਾ ਵਿੱਚ ਪੈ ਗਈ। ਕਹਿੰਦੀ, ਜੀ ਮਹਾਰਾਜ ਨੂੰ ਸੁਨੇਹਾ ਤੇ ਦੇ ਆਏ, ਸਤਿਗੁਰੂ ਦੀ ਸੇਵਾ ਕਿਵੇਂ ਕਰਾਂਗੇ? ਲੰਗਰ ਪ੍ਰਸ਼ਾਦਾ, ਕੱਪੜੇ ਲੀੜੇ ਵੀ ਦੇਣੇ ਪੈਣੇ ਆ, ਘਰ ਦੇ ਵਿੱਚ ਤੇ ਦਾਣਾ ਤੱਕ ਨਹੀਂ, ਕੀ ਕਰਾਂਗੇ? ਹੁਣ ਸੋਚ ਵਿਚਾਰ ਕਰਕੇ ਜੀ ਇਹਨਾਂ ਦੇ ਨਗਰ ਦਾ ਹਲਵਾਈ ਸੀ ਭਾਈ ਜਗਤ ਰਾਮ, ਉਹਦੇ ਕੋਲੇ ਜਾਂਦੇ ਆ, ਉਹਨੂੰ ਜਾ ਕੇ ਕਹਿੰਦੇ ਆ, ਜਗਤ ਰਾਮ ਜੀ, ਸਾਡੇ ਘਰੇ ਸਤਿਗੁਰੂ ਨੇ ਆਉਣਾ, 50 ਕੁ ਸਿੱਖਾਂ ਦਾ ਭੋਜਨ ਤਿਆਰ ਕਰ ਦਿਓ, ਅਸੀਂ ਹੌਲੀ ਹੌਲੀ ਤੁਹਾਨੂੰ ਪੈਸੇ ਦੇ ਦਿਆਂਗੇ। ਜਿਹੜਾ ਹਲਵਾਈ ਜਗਤ ਰਾਮ ਕਹਿੰਦਾ, ਠੀਕ ਹੈ ਭਾਈ। ਤੇ ਭਾਈ ਮੂਸਣ ਦਾ ਜੀ ਇੱਕ ਗਵਾਂਢੀ ਸੇਠ ਸੀ ਜੀ, ਬੜੀ ਈਰਖਾ ਕਰਦਾ ਸੀ। ਉਹਨੂੰ ਪਤਾ ਲੱਗਿਆ ਵੀ ਸਾਡੇ ਘਰ ਨੂੰ ਛੱਡ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਇਹਨਾਂ ਗਰੀਬਾਂ ਦੇ ਘਰੇ ਜਾ ਰਹੇ ਆ। ਈਰਖਾ ਦੇ ਭਰੇ ਹੋਏ ਨੇ ਜਾ ਕੇ ਜਗਤ ਰਾਮ ਨੂੰ ਚੁਗਲੀ ਲਾ ਦਿੱਤੀ। ਕਹਿੰਦੇ, ਜਗਤ ਰਾਮ, ਇਹਨਾਂ ਭੁੱਖਿਆਂ ਦੇ ਘਰੋਂ ਤੈਨੂੰ ਕੁਝ ਨਹੀਂ ਮਿਲਣਾ, ਵੇਖੀਂ ਕਿਤੇ ਆਪਣੇ ਪੈਸੇ ਨਾ ਫਸਾ ਕੇ ਬਹਿ ਜੀਂ, ਇਹ ਤੇ ਗਰੀਬ ਨੇ, ਇਹ ਤੇ ਰੋਟੀ ਮਸਾਂ ਖਾਂਦੇ ਆ। ਹੁਣ ਜਿਹਨੂੰ ਈਰਖਾ ਹੁੰਦੀ ਹੈ ਜੀ, ਕਿਸੇ ਵੀ ਹੱਦ ਤੱਕ ਡਿੱਗ ਸਕਦਾ ਉਹ ਬੰਦਾ, ਉਹਦਾ ਕੋਈ ਆਪਣਾ ਨਹੀਂ ਹੁੰਦਾ। ਖਿਮਾ ਕਰਿਓ, ਈਰਖਾ ਵਾਲਾ ਬੰਦਾ ਆਪਣੇ ਪਿਓ ਦਾ ਸਕਾ ਨਹੀਂ ਹੁੰਦਾ, ਆਪਣੇ ਭਰਾਵਾਂ ਦਾ ਸਕਾ ਨਹੀਂ ਹੁੰਦਾ। ਜਦੋਂ ਈਰਖਾ ਭਰ ਜਾਵੇ ਨਾ ਮਨ ਵਿੱਚ, ਤੇ ਪਿਓ ਦਾ ਕਤਲ ਕਰਨ ਲੱਗਿਆ, ਭਰਾ ਦਾ ਗਲਾ ਵੱਢਣ ਲੱਗਿਆ ਬਾਹਲਾ ਟਾਈਮ ਨਹੀਂ ਲਾਉਂਦਾ ਜੀ। ਈਰਖਾ ਵਾਲਾ ਬੰਦਾ ਅੰਨ੍ਹਾ ਹੋ ਜਾਂਦਾ। ਰਹੋ ਵਿਚਾਰ, ਸੇਠ ਨੇ ਉਂਗਲ ਲਾ ਦਿੱਤੀ, ਚੁਗਲੀ ਕਰ ਦਿੱਤੀ, ਕਹਿਣ ਲੱਗੇ, ਇਹਨਾਂ ਗਰੀਬਾਂ ਦੇ ਘਰੇ ਭੋਜਨ ਨਾ ਭੇਜੀਂ। ਹੁਣ ਜਗਤ ਰਾਮ ਹਲਵਾਈ ਨੇ ਜਵਾਬ ਦੇ ਦਿੱਤਾ ਜੀ। ਹੁਣ ਦੋਨੇ ਪਿਓ ਪੁੱਤ ਫਿਕਰ ਵਿੱਚ ਪੈ ਗਏ। ਫਿਕਰ ਵੀ ਹੁੰਦਾ ਵੀ ਸਾਡੇ ਘਰੇ ਸਤਿਗੁਰੂ ਨੇ ਆਉਣਾ, ਬੇਇੱਜ਼ਤੀ ਹੋਣੀ ਹੈ, ਸਾਡੇ ਨਾਲੋਂ ਵੱਧ ਗੁਰੂ ਜੀ ਦੀ ਹੋਣੀ ਹੈ। ਲੋਕੀ ਕਹਿਣਗੇ, ਲੈ ਗੁਰੂ ਦੇ ਸਿੱਖ ਕੈਸੇ, ਇਹਨਾਂ ਤੋਂ ਪ੍ਰਸ਼ਾਦਾ ਵੀ ਨਹੀਂ ਸਰਿਆ। ਸੋਚ ਵਿਚਾਰ ਕਰਕੇ ਕਹਿੰਦੇ, ਸਲਾਹ ਕੀਤੀ, ਕਹਿੰਦੇ ਐਂ ਕਰੀਏ ਵੀ ਰਾਤ ਨੂੰ ਚੋਰੀ ਕਰੀਏ, ਹੋਰ ਕੋਈ ਹੱਲ ਨਹੀਂ। ਬੜੇ ਰਿਸ਼ਤੇਦਾਰਾਂ ਦੇ ਬੂਹੇ ਖੜਕਾਏ। ਜਦੋਂ ਵਿਪਤਾ ਪੈਂਦੀ ਹੈ ਜੀ, ਸਾਰੇ ਸੰਗ ਛੱਡ ਦਿੰਦੇ ਆ। ਸਾਰਿਆਂ ਨੇ ਸਾਥ ਛੱਡ ਦਿੱਤਾ। ਫਿਰ ਚੋਰੀ ਤੇ ਗੱਲ ਮੁਕਾਈ ਵੀ ਚੋਰੀ ਕਰੀਏ। ਰਾਤ ਹੋਈ, ਦੋਨੇ ਪਿਓ ਪੁੱਤ ਚੋਰੀ ਕਰਨ ਦੇ ਲਈ ਸੇਠ ਦੀ ਦੁਕਾਨ 'ਚ ਵੜ ਜਾਂਦੇ ਆ ਜੀ। ਤੇ ਉਹ ਸਮਿਆਂ ਦੇ ਵਿੱਚ ਮੋਘਾ ਰੱਖਿਆ ਜਾਂਦਾ ਸੀ ਰੌਸ਼ਨੀ ਆਉਣ ਲਈ ਘਰ ਦੇ ਵਿੱਚ।
ਮੋਘੇ ਥਾਈਂ ਦੀ ਅੰਦਰ ਵੜਦੇ ਆ, ਕੁਝ ਪੈਸੇ ਚੱਕ ਲਏ, ਕੁਝ ਕੱਪੜੇ ਲੈ ਲਏ, ਕੁਝ ਅਨਾਜ ਲੈ ਲਿਆ। ਬਾਹਰ ਨਿਕਲਿਆ ਆ ਪੁੱਤ ਮੂਸਣ, ਵਾਹਿਗੁਰੂ, ਪਿਓ ਮੂਸਣ। ਤੇ ਸੰਮਣ ਸੀ ਜਿਹੜਾ ਭਰ ਜਵਾਨੀ ਦੇ ਵਿੱਚ ਸੀ, ਥੋੜ੍ਹਾ ਸਰੀਰ ਦਾ ਭਾਰਾ ਸੀ। ਉਹ ਬਾਹਰ ਨਿਕਲਣ ਲੱਗਿਆ ਜੀ, ਮੋਢਿਆਂ ਦੇ ਕੋਲੋਂ ਫਸ ਗਿਆ ਵੀ ਗੁਰੂ ਨੇ ਐਸਾ ਕਰੜਾ ਪਰਚਾ ਪਾ ਦਿੱਤਾ। ਹੁਣ ਉੱਪਰ ਨੂੰ ਜ਼ੋਰ ਲਾਉਂਦਾ, ਉੱਪਰ ਨੂੰ ਨਹੀਂ ਚੜ੍ਹ ਹੁੰਦਾ, ਥੱਲੇ ਨੂੰ ਜ਼ੋਰ ਲਾਉਂਦਾ, ਥੱਲੇ ਨੂੰ ਨਹੀਂ ਜਾ ਹੁੰਦਾ। ਪਿਤਾ ਕਹਿੰਦਾ, ਪੁੱਤ ਜਲਦੀ ਨਿਕਲ, ਨਹੀਂ ਫਸ ਗਏ, ਲੋਕਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਚੋਰੀ ਕੀਤੀ ਆ, ਆਪਣੀ ਬੇਇੱਜ਼ਤੀ ਬੜੀ ਹੋਣੀ ਆ। ਲੋਕੀ ਕਹਿਣਗੇ, ਲੈ ਗੁਰੂ ਦੇ ਸਿੱਖ ਚੋਰੀਆਂ ਕਰਦੇ ਫਿਰਦੇ ਆ। ਹੁਣ ਭਾਈ ਸੰਮਣ ਨੇ ਬੜੇ ਜ਼ੋਰ ਲਾਏ, ਬੜੇ ਯਤਨ ਕਰੇ, ਅਖੀਰ ਵਿੱਚ ਕਹਿੰਦਾ, ਬਾਪੂ ਹੁਣ ਕੁਝ ਨਹੀਂ ਹੋ ਸਕਦਾ, ਇੱਕ ਕੰਮ ਕਰ, ਮੈਂ ਉਹ ਨਾ ਤਾਂ ਉੱਪਰ ਆ ਸਕਦਾ, ਨਾ ਥੱਲੇ ਜਾ ਸਕਦਾ, ਹੁਣ ਇੱਕ ਕੰਮ ਤੈਨੂੰ ਕਰਨਾ ਪੈਣਾ। ਪਿਤਾ ਮੂਸਣ ਕਹਿੰਦਾ, ਪੁੱਤ ਕਿਹੜਾ? ਕਹਿੰਦਾ, ਬਾਪੂ ਐਂ ਕਰ, ਮੇਰਾ ਸਿਰ ਵੱਢ ਲੈ, ਲੋਕਾਂ ਨੂੰ ਨਾ ਪਤਾ ਲੱਗ ਜਾਵੇ ਵੀ ਮੈਂ ਸੰਮਣ ਆ। ਜੇ ਕਿਤੇ ਪਤਾ ਲੱਗ ਗਿਆ, ਲੋਕਾਂ ਨੇ ਮੇਰਾ ਮੂੰਹ ਦੇਖ ਲਿਆ, ਬੜੀ ਬੇਇੱਜ਼ਤੀ ਹੋਣੀ ਹੈ। ਹੁਣ ਪਿਤਾ ਕਹਿੰਦਾ, ਪੁੱਤ ਇਹ ਕਿਵੇਂ ਹੋ ਸਕਦਾ? ਕਦੇ ਪੁੱਤ ਵੀ ਇਕਲੌਤੇ, ਪਿਓ ਵੀ ਕਦੇ ਇਕਲੌਤੇ ਪੁੱਤ ਦਾ ਸਿਰ ਵੱਢਦਾ, ਕਿਵੇਂ ਹੋ ਸਕਦਾ? ਤੈਨੂੰ ਮਸਾਂ ਮਸਾਂ ਮੈਂ ਵੇਖਿਆ, ਜਵਾਨ ਕੀਤਾ, ਪਾਲਿਆ, ਇੰਨੇ ਲਾਡ ਲਡਾਏ, ਉਹ ਪੁੱਤ ਗਲਾ ਵੱਢਣਾ ਕਿਤੇ ਸੌਖੀ ਗੱਲ ਆ? ਕਹਿੰਦਾ, ਬਾਪੂ ਹੋਰ ਕੋਈ ਹੀਲਾ ਨਹੀਂ ਹੁਣ। ਸੋਚ ਵਿਚਾਰ ਕਰਦੇ ਰਹੇ, ਜਿੱਦਦੇ ਰਹੇ, ਰਾਤ ਲੰਘਦੀ ਗਈ, ਅਖੀਰ ਬਾਪ ਨੂੰ ਮੰਨਣਾ ਪੈ ਗਿਆ। ਹੁਣ ਤੇਜ਼ ਧਾਰ ਕਿਰਪਾਨ ਲਿਆਉਂਦਾ ਭਾਈ ਮੂਸਣ, ਆਪਣੇ ਪੁੱਤ ਸੰਮਣ ਦਾ ਸਿਰ ਵੱਢ ਦਿੰਦਾ ਜੀ ਭਰੇ ਹਿਰਦੇ ਨਾਲ। ਤੇ ਸਿਰ ਵੱਢ ਕੇ ਛਾਤੀ ਦੇ ਨਾਲ ਲਾ ਕੇ ਉੱਚੀ ਉੱਚੀ ਰੋਂਦਾ, ਅੱਖਾਂ ਪੂੰਝਦਾ, ਕੱਪੜੇ ਦੇ ਵਿੱਚ ਸਿਰ ਲਪੇਟਦਾ ਜੀ ਘਰੇ ਜਾਂਦਾ। ਘਰ ਵਾਲੀ ਪੁੱਛਦੀ ਹੈ, ਕਹਿੰਦੀ, ਆ ਗਏ ਜੀ? ਉਡੀਕਦੀ ਸੀ ਘਰੇ ਖੜ੍ਹੀ। ਕਹਿੰਦਾ, ਹਾਂਜੀ। ਕਹਿੰਦੀ, ਪੁੱਤ ਨਹੀਂ ਆਇਆ? ਕਹਿੰਦਾ, ਉਹ ਵੀ ਆ ਜੂ। ਆਏਂ ਨਹੀਂ ਦੱਸਿਆ ਵੀ ਉਹਨੇ ਆਉਣਾ ਹੀ ਨਹੀਂ ਮੁੜ ਕੇ। ਹੁਣ ਭਰਿਆ ਹਿਰਦਾ ਜੀ, ਮਨ ਕਠੋਰ ਕਰਕੇ ਭਾਈ ਮੂਸਣ ਇੱਕ ਕਮਰੇ ਦੇ ਵਿੱਚ ਜਾ ਕੇ, ਘਰ ਦੇ ਇੱਕ ਪਾਸੇ ਜਾ ਕੇ ਆਪਣੇ ਪੁੱਤ ਸੰਮਣ ਦਾ ਸਿਰ ਰੱਖ ਦਿੰਦਾ ਜੀ। ਧੜ ਹੈ ਨਹੀਂ। ਸਵੇਰ ਚਾ ਹੁੰਦੀ ਹੈ, ਦਿਨ ਚੜ੍ਹਦਾ, ਸੇਠ ਦਰਵਾਜ਼ਾ ਖੋਲ੍ਹਦਾ ਦੁਕਾਨ ਦਾ, ਧੜ ਪਈ ਹੈ, ਸਿਰ ਹੈ ਨਹੀਂ। ਸੇਠ ਡਰ ਗਿਆ ਜੀ। ਹੁਣ ਪਤਾ ਸੀ ਬਈ ਜੇ ਧੜ ਫੜੀ ਗਈ ਤੇ ਮੈਨੂੰ ਸਜ਼ਾ ਹੋ ਜਾਣੀ ਹੈ, ਲੋਕਾਂ ਨੇ ਕਹਿਣਾ ਬੰਦਾ ਹੀ ਇਹਨੇ ਮਾਰਿਆ। ਡਰਦਾ ਮਾਰਾ ਹੋਇਆ ਸੋਚ ਵਿਚਾਰ ਕਰਦਾ, ਫਿਰ ਸੋਚਦਾ ਵੀ ਮੂਸਣ ਕਿਆਂ ਨੂੰ ਪੈਸਿਆਂ ਦੀ ਲੋੜ ਆ, ਵੀ ਇਹਨਾਂ ਨੂੰ ਭਾਈ ਮੂਸਣ ਨੂੰ ਜਾ ਕੇ ਕਹਿਣਾ, ਇਹ ਧੜ ਨੂੰ ਉਰੇ ਪਰੇ ਕਰ ਦੇਗਾ, ਇਹਨੂੰ ਪੈਸੇ ਦੇ ਦਿਆਂਗੇ, ਗਲੋਂ ਬਲਾ ਲਹਿ ਗਈ। ਸੇਠ ਜਾਂਦਾ ਭਾਈ ਮੂਸਣ ਨੂੰ ਜਾ ਕੇ ਕਹਿੰਦਾ, ਮੂਸਣਾ ਇੱਕ ਕੰਮ ਹੈ, ਕਰੇਂਗਾ? ਭਾਈ ਮੂਸਣ ਕਹਿੰਦਾ, ਦੱਸ। ਕਹਿੰਦਾ, ਪੈਸੇ ਜਿੰਨੇ ਮੰਗੇ ਓਨੀ ਤੈਨੂੰ ਮਾਇਆ ਦੇ ਦੂੰ। ਇੱਕ ਕੰਮ ਕਰ, ਮੇਰੀ ਦੁਕਾਨ ਵਿੱਚ ਕਿਸੇ ਦੀ ਧੜ ਪਈ ਆ, ਉਹਦਾ ਸਿਰ ਹੈ ਨਹੀਂ।
ਇਹ ਧੜ ਨੂੰ ਟਿਕਾਣੇ ਲਾ ਦੇ। ਭਾਈ ਮੂਸਣ ਨੂੰ ਤੇ ਪਤਾ ਸੀ ਵੀ ਜਿਹੜੀ ਧੜ ਹੈ ਕਿਸੇ ਬਗਾਨੇ ਦੀ ਨਹੀਂ, ਮੇਰੇ ਹੀ ਪੁੱਤ ਦੀ ਹੈ। ਕਹਿੰਦਾ ਜੀ ਕੋਈ ਗੱਲ ਨਹੀਂ, ਕਰ ਦਿੰਨਾ। ਇੱਕ ਬੋਰੀ ਲਿਆਂਦੀ, ਬੋਰੀ ਦੇ ਵਿੱਚ ਜੀ ਉਹ ਧੜ ਪਾਈ। ਲੋਕਾਂ ਦੀਆਂ ਅੱਖਾਂ ਤੋਂ ਬਚਾ ਕੇ ਉਹ ਧੜ ਨੂੰ ਭਾਈ ਮੂਸਣ ਆਪਣੇ ਘਰ ਲਿਆ ਕੇ ਜਿੱਥੇ ਭਾਈ ਸੰਮਣ ਦਾ ਸਿਰ ਪਿਆ ਜੀ, ਉਹਦੇ ਕੋਲ ਹੀ ਰੱਖ ਲੈਂਦਾ ਤੇ ਰੋਂਦਾ, ਫਿਰ ਅੱਖਾਂ ਪੂੰਝ ਲੈਂਦਾ ਵੀ ਕਿਸੇ ਨੂੰ ਪਤਾ ਨਾ ਲੱਗ ਜਾਵੇ ਵੀ ਮੇਰਾ ਪੁੱਤ ਸੰਮਣ ਚੜ੍ਹਾਈ ਕਰ ਗਿਆ। ਇੰਨੀ ਦੇਰ ਨੂੰ ਜੀ ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਅਰਜਨ ਦੇਵ ਮਹਾਰਾਜ ਹੋਣ ਲੱਗੀ। ਸਤਿਗੁਰੂ ਜੀ ਆ ਗਏ। ਭਾਈ ਮੂਸਣ ਮੱਥਾ ਟੇਕਦਾ, ਸਾਰਾ ਪਰਿਵਾਰ ਨਮਸਕਾਰ ਕਰਦਾ, ਘਰ ਵਾਲੀ, ਬੇਟੀ ਇਹਦੀ, ਪਰ ਭਾਈ ਸੰਮਣ ਨਾ ਦਿਖਿਆ। ਪ੍ਰਸ਼ਾਦੇ ਦਾ ਥਾਲਾ ਤਿਆਰ ਕੀਤਾ, ਮਹਾਰਾਜ ਦੇ ਅੱਗੇ ਰੱਖਿਆ, ਸਤਿਗੁਰੂ ਜੀ ਛਕੋ। ਮਹਾਰਾਜ ਕਹਿੰਦੇ ਆ, ਫਿਰ ਕਹਿੰਦੇ ਮੂਸਣਾ, ਕੱਲ੍ਹ ਤੇ ਤੇਰਾ ਪੁੱਤ ਵੀ ਨਾਲ ਆਇਆ ਸੀ। ਕਹਿੰਦੇ ਹਾਂਜੀ ਮਹਾਰਾਜ। ਕਹਿੰਦੇ ਅੱਜ ਨਹੀਂ ਦੀਂਹਦਾ। ਕਹਿੰਦੇ ਮਹਾਰਾਜ ਕਿਸੇ ਕੰਮ ਲਈ ਬਾਹਰ ਗਿਆ। ਮਹਾਰਾਜ ਕਹਿੰਦੇ ਸਾਡੇ ਤੋਂ ਵੀ ਵੱਧ ਕੋਈ ਜ਼ਰੂਰੀ ਕੰਮ ਹੋ ਸਕਦਾ, ਅਸੀਂ ਘਰੇ ਆਉਣਾ ਹੋਵੇ ਤੇ ਪੁੱਤ ਕਿਸੇ ਹੋਰ ਪਾਸੇ ਚਲਿਆ ਜਾਵੇ। ਮਹਾਰਾਜ ਕਹਿੰਦੇ ਭਾਈ ਇਹ ਕੋਈ ਗੱਲ ਸਾਨੂੰ ਹਜਮ ਜਿਹੀ ਨਹੀਂ ਹੋਈ। ਕਹਿੰਦਾ ਮਹਾਰਾਜ ਜੀ ਸੱਚੀ ਗੱਲ ਹੈ, ਕਿਸੇ ਕੰਮ ਲਈ ਗਿਆ, ਬਾਹਰ ਗਿਆ। ਮਹਾਰਾਜ ਕਹਿੰਦੇ ਠੀਕ ਹੈ ਮੂਸਣਾ, ਜਿੰਨੀ ਦੇਰ ਤੇਰਾ ਪੁੱਤ ਨਹੀਂ ਨਾ ਆਉਂਦਾ, ਪ੍ਰਸ਼ਾਦਾ ਅਸੀਂ ਵੀ ਨਹੀਂ ਛਕਦੇ। ਹੁਣ ਪਰਚਾ ਹੋਰ ਕਰੜਾ ਹੋ ਗਿਆ ਜੀ। ਭਾਈ ਮੂਸਣ ਹੱਥ ਜੋੜ ਕੇ ਕਹਿੰਦਾ ਮਹਾਰਾਜ ਜੀ ਛਕ ਲਓ, ਉਹਦਾ ਕੀ ਪਤਾ ਸ਼ਾਮ ਨੂੰ ਆਵੇ, ਕੱਲ੍ਹ ਨੂੰ ਆਵੇ। ਮਹਾਰਾਜ ਕਹਿੰਦੇ ਭਾਵੇਂ ਦੀ ਹਫ਼ਤੇ ਨੂੰ ਆਵੇ। ਹੁਣ ਤੂੰ ਵੀ ਵੇਖ ਬਈ ਗੁਰੂ ਕੈਸਾ ਤੇ ਸਿੱਖ ਕੈਸਾ। ਮਹਾਰਾਜ ਕਹਿੰਦੇ ਜਾਂਦੇ ਅਸੀਂ ਵੀ ਨਹੀਂ। ਜਦੋਂ ਆਹ ਬਚਨ ਸੁਣਿਆ ਜੀ, ਰਿਹਾ ਨਾ ਗਿਆ, ਭੁੱਬਾਂ ਮਾਰ ਮਾਰ ਰੋਣ ਲੱਗ ਗਿਆ। ਸਾਰੀ ਸੰਗਤ ਦੇਖਦੀ ਹੈ, ਘਰ ਵਾਲੀ ਦੇਖਦੀ ਹੈ ਵੀ ਮੂਸਣ ਨੂੰ ਕੀ ਹੋ ਗਿਆ, ਕਿਉਂ ਰੋਂਦਾ, ਧਾਹਾਂ ਮਾਰ ਮਾਰ ਰੋਂਦਾ। ਮਹਾਰਾਜ ਪੁੱਛਦੇ ਆ, ਕਹਿੰਦੇ ਮੂਸਣਾ ਰੋਂਦਾ ਕਿਹੜੀ ਗੱਲੋਂ ਐ? ਕਹਿੰਦਾ ਮਹਾਰਾਜ ਜੀ ਕੀ ਦੱਸਾਂ, ਜਿੱਥੇ ਮੇਰਾ ਪੁੱਤ ਗਿਆ ਬੌੜ ਕੋਈ ਨਾ ਆਇਆ। ਮਹਾਰਾਜ ਉਹਨੇ ਨਹੀਂ ਮੁੜ ਕੇ ਆਉਣਾ ਜਿੱਥੇ ਗਿਆ। ਮਹਾਰਾਜ ਜੀ ਆਹ ਹੱਥਾਂ ਦੇ ਨਾਲ ਮੈਂ ਆਪਣੇ, ਇਹਨਾਂ ਹੱਥਾਂ ਦੇ ਨਾਲ ਪਾਪ ਕੀਤਾ, ਮੈਂ ਆਪਣੇ ਪੁੱਤ ਦਾ ਸਿਰ ਵੱਢਤਾ। ਮਹਾਰਾਜ ਕਹਿੰਦੇ ਕੀ ਗੱਲ ਹੋ ਗਈ ਸੀ, ਐਡਾ ਕਿਹੜਾ ਸਮਾਂ ਆ ਗਿਆ ਸੀ? ਕਹਿੰਦਾ ਮਹਾਰਾਜ ਜੀ ਤੁਹਾਡੀ ਸੇਵਾ ਕਰਨੀ ਸੀ, ਗਰੀਬੀ ਨੇ ਮਜਬੂਰ ਕਰ ਦਿੱਤਾ, ਐਵੇਂ ਕੋਈ ਮੰਗਦਾ ਨਹੀਂ, ਕਰਦੀ ਮਜਬੂਰ ਗਰੀਬੀ। ਮਹਾਰਾਜ ਜੀ ਮਜਬੂਰ ਕਰਤਾ ਗਰੀਬੀ ਨੇ। ਬੜਿਆਂ ਦੇ ਬੂਹੇ ਖੜਕਾਏ, ਕਿਸੇ ਨੇ ਬਾਂਹ ਨਾ ਫੜੀ। ਸਤਿਗੁਰੂ ਫਿਰ ਆਹ ਕਦਮ ਚੁੱਕਣਾ ਪਿਆ। ਮਹਾਰਾਜ ਜੀ ਖੜ੍ਹੇ ਹੋ ਗਏ। ਸਤਿਗੁਰੂ ਕਹਿੰਦੇ ਵਾਹ ਮੂਸਣਾ, ਤੇਰੀ ਸੇਵਾ ਪ੍ਰਵਾਨ ਏ। ਜਾ ਕਹਿੰਦੇ ਤੇਰੇ ਪੁੱਤ ਨੂੰ ਬੁਲਾਉਨੇ ਆਂ ਅਸੀਂ, ਉਹ ਆਵੇਗਾ। ਕਿਤੇ ਨਹੀਂ ਗਿਆ ਮਹਾਰਾਜ ਜੀ। ਮਿਰਤਕ ਕੋ ਜਿਵਾਲਣ ਹਾਰ। ਮਹਾਰਾਜ ਨੇ ਆਵਾਜ਼ ਮਾਰੀ, ਕਹਿੰਦੇ ਸੰਮਣਾ, ਆ ਜਾ ਭਾਈ ਪ੍ਰਸ਼ਾਦਾ ਛਕੀਏ। ਅੰਦਰੋਂ ਹੀ ਆਵਾਜ਼ ਆਉਂਦੀ ਹੈ, ਕਹਿੰਦਾ ਆ ਗਿਆ ਮਹਾਰਾਜ ਜੀ, ਆ ਗਿਆ ਮਹਾਰਾਜ ਜੀ। ਸਾਰੇ ਹੈਰਾਨ ਹੋ ਗਏ, ਭੱਜਿਆ ਆਉਂਦਾ ਜੀ ਸੰਮਣ ਕੱਪੜੇ ਝਾੜਦਾ। ਸੰਗਤਾਂ ਹੈਰਾਨ ਹੋ ਗਈਆਂ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨੇ ਹਾਰਾ। ਇਹ ਗੁਰੂ ਦੀ ਵਡਿਆਈ ਹੈ ਜੀ। ਭਾਵਨਾ ਬਣ ਜਾਵੇ ਨਾ ਕਿਤੇ ਸਾਡੀ, ਖਿਮਾ ਕਰਿਓ, ਸਾਡੇ 'ਚ ਭਾਵਨਾ ਖਤਮ ਨਹੀਂ, ਅਸੀਂ ਤਾਂ ਬਸ ਆਹ ਦਾਤਾਂ ਜੋਗੇ ਰਹਿ ਗਏ ਵੀ ਆਹ ਦੇ ਦਿਓ, ਆਹ ਦੇ ਦਿਓ, ਆਹ ਦੇ ਦਿਓ ਬਸ। ਨਾਮ ਕੋਈ ਮੰਗਦਾ ਨਹੀਂ, ਦਾਤ ਪਿਆਰੀ ਵਿਸਰਿਆ ਦਾਤਾਰ, ਭੁੱਲ ਗਏ ਦਾਤੇ ਨੂੰ ਤੇ ਦਾਤਾਂ ਨਾਲ ਪਿਆਰ ਪਾ ਲਿਆ। ਗੁਰੂ ਨੂੰ ਕੋਈ ਨਹੀਂ। ਹੁਣ ਤੇ ਕੋਈ ਇੰਨਾ ਕੁ ਸਾਡਾ ਬੇੜਾ ਗਰਕ ਹੋ ਗਿਆ ਜੀ, ਰਾਤ ਦੇ 2-2 ਵਜੇ ਤੱਕ ਫੇਸਬੁੱਕ ਦੇਖੀ ਜਾਂਦੇ, ਨਿਤਨੇਮ ਦੇ ਟਾਈਮ ਨੂੰ ਸੌਂ ਜਾਂਦੇ। ਸਾਡਾ ਆਹ ਹਾਲ ਹੋ ਗਿਆ। ਸਾਰੀ ਸਾਰੀ ਰਾਤ ਟਿਕਟੌਕ ਆ ਦੂਜੇ ਦੇਖੀ ਜਾਂਦੇ ਆ। ਸਾਰੀ ਸਾਰੀ ਰਾਤ ਨੌਜਵਾਨ ਬੱਚੇ, ਬੀਬੀਆਂ ਕੀ, ਸਾਰਿਆਂ ਦਾ ਹੀ ਬੁਰਾ ਹਾਲ ਹੈ। ਵਿੱਚੇ ਸਾਡੇ ਵਰਗੇ ਬਾਬੇ ਪਾਠ ਕਰਦੀ ਕਿਰਪਾ ਕਰੀ ਜਾਂਦੇ, ਉਹ ਪਾਠ ਕਰਦੀ ਮੋਬਾਈਲ ਤੇ ਉਂਗਲਾਂ ਮਾਰੀ ਜਾਣਗੇ। ਖਿਮਾ ਕਰਿਓ, ਤੇ ਦਾਤਾਂ ਮੰਗਦੇ ਆ ਰੱਬ ਤੋਂ ਨਾਮ ਦੀਆਂ, ਤੇ ਕਿੱਥੋਂ ਮਿਲਣਗੀਆਂ? ਕਿਤੇ ਭਾਈ ਮੂਸਣ ਵਰਗਾ ਸਿਦਕ ਆ ਜਾਵੇ ਨਾ, ਕਿਤੇ ਭਾਈ ਸੰਮਣ ਵਰਗਾ ਸਿਦਕ ਆ ਜਾਵੇ, ਤੇ ਪ੍ਰੇਮੇ ਵਰਗੀ ਸ਼ਰਧਾ ਆ ਜਾਵੇ, ਤੇ ਗੁਰੂ ਕਿਤੇ ਦੂਰ ਨਹੀਂ ਜੀ, ਸਾਡੇ ਵਿੱਚ ਹੀ ਹੈ, ਸਾਡੇ ਨੇੜੇ ਹੀ ਹੈ। ਇਹੀ ਸੇਵਾ ਕਰਨ ਦਾ ਇਹੀ ਮਹੱਤਵ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣਿਆ ਕਰੋ। ਉਹ ਮਾਲਕ ਹੈ ਜੀ, ਫਿਰ ਜਦੋਂ ਕਿਰਪਾ ਕਰਦਾ। ਮਹਾਰਾਜ ਜੀ ਅਖੀਰਲੀ ਪੰਕਤੀ ਹੁਕਮਨਾਮੇ ਦੀ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਮਹਾਰਾਜ ਜੀ ਕਿਰਪਾ ਕਰਦੇ ਆ, ਆਪਣੇ ਦਾਸਰਿਆਂ ਨੂੰ ਬਾਂਹ ਤੋਂ ਫੜ ਕੇ ਆਏਂ ਪਾਰ ਲਗਾ ਦਿੰਦੇ ਆ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਜਦੋਂ ਉਹਦੇ ਦਾਸ ਬਣ ਜਾਂਗੇ ਜੀ, ਫਿਰ ਉਹ ਦਰਗਾਹ ਦੇ ਵਿੱਚ ਬਾਂਹ ਫੜ ਲੈਂਦਾ। ਰਹੋ ਵਿਚਾਰ ਜੀ, ਪਾਵਨ ਪਵਿੱਤਰ ਮੁਖਵਾਕ ਹੁਕਮਨਾਮਾ ਸਾਹਿਬ ਜੀ ਦੀ ਕਥਾ ਕਰਦੇ ਆ, ਸੇਵਾ ਨਿਭਾਉਂਦੇ ਆ। ਬੇਅੰਤ ਬੇਅੰਤ ਭੁੱਲਾਂ ਹੋਈਆਂ ਜੀ। ਬੜਾ ਗੁਰਮੁਖ ਪਰਿਵਾਰ ਹੈ, ਬੜਾ ਪਿਆਰ ਵਾਲਾ ਪਰਿਵਾਰ ਹੈ ਜੀ। ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਸਤਿਗੁਰੂ ਜੀ ਨੇ ਮਹਾਨ ਦਾਤਾਂ ਬਖਸ਼ੀਆਂ ਨੇ, ਚਰਨਾਂ ਦੀ ਸੇਵਾ ਬਖਸ਼ੀ ਹੈ ਜੀ। ਇਹ ਕਰਮਾਂ ਦੇ ਨਾਲ ਮਿਲਦੀ ਹੈ ਭਾਈ ਸੇਵਾ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਚਰਨਾਂ ਕਮਲਾਂ ਦੇ ਨਾਲ ਜੋੜਿਆ ਹੈ। ਗੁਰੂ ਕਿਰਪਾ ਕਰਨ, ਕੀਤੀਆਂ ਸਰਬੱਤ ਸੇਵਾਵਾਂ ਸਤਿਗੁਰੂ ਜੀ ਦਰ ਪ੍ਰਵਾਨ ਕਰਨ। ਗੁਰਮੁਖ ਪਰਿਵਾਰ ਦੇ ਵੱਲੋਂ ਆਪ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਂਪੁਰਖਾਂ ਦਾ, ਮਹਾਂਪੁਰਖਾਂ ਦੇ ਜਥੇ ਦਾ, ਪਾਠੀ ਸਿੰਘ ਸਾਹਿਬਾਨਾਂ ਦਾ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਸਮਾਪਤੀ ਹੈ। ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣਗੀਆਂ, ਸਤਿਗੁਰੂ ਜੀ ਆਪਣੇ ਅਸਥਾਨ ਜਾਣਗੇ ਜੀ। ਉਪਰੰਤ ਗੁਰਮੁਖ ਪਰਿਵਾਰ ਵੱਲੋਂ ਗੁਰੂ ਕੇ ਲੰਗਰ ਤਿਆਰ ਨੇ। ਸਾਰੀਆਂ ਹੀ ਸੰਗਤਾਂ ਨੇ ਭਾਈ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।